ਸਤਿ ਸ੍ਰੀ ਅਕਾਲ ਬੱਚੋ, Aao Punjabi Sikhiye ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੇ ਬੱਚੋ, ਆਪਾਂ ਕਰ ਰਹੇ ਹਾਂ ਨਵੀਂ ਉਡਾਨ ਪੁਸਤਕ, ਕਿਹੜੀ ਕਲਾਸ ਦੀ? ਥਰਡ ਕਲਾਸ ਦੀ, ਠੀਕ ਹੈ। ਤੇ ਉਹਦੇ ਵਿੱਚ ਆਪਾਂ ਪਹਿਲਾ ਲੈਸਨ ਕਰ ਲਿਆ ਸੀ ਤੇ ਅੱਜ ਆਪਾਂ ਕਰਾਂਗੇ ਦੂਸਰਾ ਲੈਸਨ, ਕਣਕ ਦਾ ਦਾਣਾ। ਲੈਸਨ ਦਾ ਨਾਂ ਕੀ ਹੈ? ਕਣਕ ਦਾ ਦਾਣਾ। ਤੇ ਚਲੋ ਜਲਦੀ ਨਾਲ ਲੈਸਨ ਸ਼ੁਰੂ ਕਰਦੇ ਹਾਂ ਆਪਾਂ। ਕੀ ਹੈ ਪਹਿਲਾ ਕੁਐਸਚਨ? ਕੀ ਹੈ? ਖਾਲੀ ਥਾਵਾਂ ਭਰਨ ਲਈ ਉਚਿਤ ਵਿਕਲਪ ਚੁਣੋ। ਇਹਦਾ ਪਹਿਲਾ ਕੀ ਹੈ? ਕੁੱਕੜੀ ਨੂੰ ਡੈਸ਼ ਦਾ ਦਾਣਾ ਲੱਭਿਆ। ਸਾਰਿਆਂ ਨੇ ਲੈਸਨ ਪੜ੍ਹ ਲਿਆ ਸੀ ਨਾ, ਸਮਝ ਆ ਗਈ ਸੀ ਨਾ? ਤੇ ਕੁੱਕੜੀ ਨੂੰ ਕਿਸ ਦਾ ਦਾਣਾ ਲੱਭਿਆ? ਮੱਕੀ, ਜਵਾਰ, ਕਣਕ ਕਿ ਸਰੋਂ? ਕਿਸ ਦਾ ਦਾਣਾ ਲੱਭਿਆ ਸੀ? ਕਣਕ ਦਾ। ਕੁੱਕੜੀ ਨੂੰ ਕਣਕ ਦਾ ਦਾਣਾ ਲੱਭਿਆ। ਤੁਸੀਂ ਇਹਦੇ ਵਿੱਚ ਵੀ ਭਰ ਸਕਦੇ ਹੋ ਤੇ ਇੱਥੇ ਵੀ ਟਿਕ ਕਰ ਸਕਦੇ ਹੋ। ਤੇ ਤੁਹਾਨੂੰ ਪੇਪਰ ਆਇਆ, ਪੇਪਰ ਦੇ ਵਿੱਚ ਤੁਹਾਨੂੰ ਇਦਾਂ ਵੀ ਦਿੱਤਾ ਹੈ, ਇਦਾਂ ਵੀ, ਤੇ ਦੋਨੋਂ ਕਰਕੇ ਆ ਸਕਦੇ ਹੋ ਤੁਸੀਂ। ਕਈ ਵਾਰ ਇਹ ਗਲਤੀ ਵੀ ਹੋ ਜਾਂਦੀ ਹੈ ਨਾ ਕਿ ਤੁਸੀਂ ਗਲਤ ਉਹਦੇ ਤੇ ਲਿਖ ਦਿੱਤਾ, ਨਿਸ਼ਾਨ ਪਾਤਾ, ਤੇ ਤੁਸੀਂ ਇੱਥੇ ਵੀ ਭਰ ਕੇ ਆਣਾ, ਠੀਕ ਹੈ। ਅਗਲਾ ਹੈ, ਦਾਣੇ ਨੂੰ ਬੀਜਣ ਦੀ ਸਲਾਹ ਡੈਸ਼ ਦੇ ਦਾਣੇ ਨੇ ਹੀ ਦਿੱਤੀ। ਕਿਸਨੇ ਦਿੱਤੀ ਸੀ? ਕਣਕ, ਜਵਾਰ, ਬਾਜਰਾ ਕਿ ਮੱਕੀ? ਕਣਕ ਦੇ ਦਾਣੇ ਨੇ ਹੀ ਦਿੱਤੀ ਸੀ। ਦਾਣੇ ਨੂੰ ਬੀਜਣ ਦੀ ਸਲਾਹ ਕਣਕ ਦੇ ਦਾਣੇ ਨੇ ਹੀ ਦਿੱਤੀ। ਅਗਲਾ ਕੁਐਸਚਨ ਹੈ, ਬਿੱਲੀ ਨੇ ਕਿਹਾ ਮੈਂ ਤਾਂ ਡੈਸ਼ ਨਹੀਂ। ਤਾਂ ਜਦੋਂ ਲੈਸਨ ਪੜ੍ਹਿਆ ਨਾ ਤੁਸੀਂ, ਕੁੱਕੜੀ ਜਦੋਂ ਦਾਣਾ ਫੜ ਕੇ ਮਿੱਟੀ ਦੇ ਢੇਰ ਉੱਪਰ ਚੜ੍ਹ ਕੇ ਬੋਲਦੀ ਹੈ ਕਿ ਆਖਣ ਲੱਗਦੀ ਕਿ ਦੇਖੋ ਮੈਨੂੰ ਗਾਣਾ, ਮਤਲਬ ਮੈਨੂੰ ਦਾਣਾ ਲੱਭਿਆ, ਮੈਂ ਇਸ ਨੂੰ ਬੀਜਣ ਚੱਲੀ ਹਾਂ ਤੇ ਮੇਰੇ ਨਾਲ ਕੌਣ ਕੌਣ ਜਾਊਗਾ? ਤਾਂ ਬਿੱਲੀ ਨੇ ਕੀ ਕਿਹਾ ਸੀਗਾ? ਬਿੱਲੀ ਨੇ ਕਿਹਾ ਮੈਂ ਤਾਂ ਡੈਸ਼ ਨਹੀਂ। ਮਿਹਨਤੀ, ਵਿਹਲੀ, ਭੁੱਖੀ ਕਿ ਕਿਸਾਨ? ਵਿਹਲੀ, ਮੈਂ ਤਾਂ ਵਿਹਲੀ ਨਹੀਂ। ਸਾਫ਼-ਸਾਫ਼ ਉਹਨੇ ਇਨਕਾਰ ਕਰ ਦਿੱਤਾ ਸੀ, ਹੈਨਾ? ਅਗਲਾ ਕੁਐਸਚਨ ਹੈ, ਕੁੱਕੜੀ ਹਰ ਰੋਜ਼ ਆਪਣੇ ਬੂਟੇ ਦੀ ਡੈਸ਼ ਕਰਦੀ। ਕੁੱਕੜੀ ਹਰ ਰੋਜ਼ ਆਪਣੇ ਬੂਟੇ ਦੀ ਕੀ ਆ ਜਾਊਗਾ? ਰਾਖੀ, ਮਿਹਨਤ, ਸਫਾਈ ਕਿ ਚੋਰੀ? ਰਾਖੀ। ਰਖਵਾਲੀ ਕਰਦੀ ਸੀ ਨਾ ਕੁੱਕੜੀ, ਹਰ ਰੋਜ਼ ਆਪਣੇ ਬੂਟੇ ਦੀ ਰਾਖੀ ਕਰਦੀ ਸੀ। ਰਾਖੀ ਮਤਲਬ ਰਖਵਾਲੀ, ਠੀਕ ਹੈ। ਤੇ ਬੱਚੋ, ਇਹਦਾ ਵਿਕਲਪ ਚੁਣੋ ਦਾ ਅਗਲਾ ਕੁਐਸਚਨ ਹੈ, ਹਾਹਾ, ਸੂਰਜ ਦੀ ਗਰਮੀ ਨਾਲ ਉਸ ਸਿੱਟੇ ਦਾ ਰੰਗ ਹਰੇ ਤੋਂ ਡੈਸ਼ ਹੋ ਗਿਆ। ਹਰੇ ਤੋਂ ਕੀ ਹੋ ਗਿਆ ਸੀ? ਹਰੇ ਤੋਂ ਕਿਹੜਾ ਰੰਗ ਆ ਜਾਂਦਾ? ਲਾਲ ਤੋਂ ਨਹੀਂ ਹੁੰਦਾ ਨਾ, ਲਾਲ, ਨੀਲਾ ਤਾਂ ਨਹੀਂ ਹੁੰਦਾ, ਚਿੱਟਾ ਵੀ ਨਹੀਂ ਹੁੰਦਾ, ਕੀ ਹੋ ਜਾਂਦਾ? ਪੀਲਾ।
ਪੀਲਾ ਆ ਜਾਊਗਾ। ਸੂਰਜ ਦੀ ਗਰਮੀ ਨਾਲ ਉਸ ਦੇ ਸਿੱਟੇ ਦਾ ਰੰਗ ਹਰੇ ਤੋਂ ਪੀਲਾ ਹੋ ਗਿਆ। ਆਟੇ ਦੀ ਡੈਸ਼ ਬਣਾਈ। ਆਟੇ ਦੀ ਉਸਨੇ, ਕੁੱਕੜੀ ਨੇ ਆਟੇ ਦੀ ਕੀ ਬਣਾਈ ਸੀ? ਖੀਰ, ਸਬਜ਼ੀ, ਰੋਟੀ ਕਿ ਪੀਜ਼ਾ? ਕੀ ਬਣਾਈ ਸੀ? ਰੋਟੀ। ਇੱਥੇ ਆ ਜਾਊਗਾ, ਹੈਂ। ਅਗਲਾ ਹੈ, ਸਹੀ ਜਾਂ ਗਲਤ ਦਾ ਨਿਸ਼ਾਨ ਲਗਾਓ। ਤੁਸੀਂ ਸਹੀ ਤੇ ਗਲਤ ਦਾ ਨਿਸ਼ਾਨ ਲਗਾਉਣਾ ਹੈ। ਜਿਹੜਾ ਸਹੀ ਹੈ ਉਹਦੇ ਤੇ ਸਹੀ ਦਾ ਨਿਸ਼ਾਨ, ਜਿਹੜਾ ਗਲਤ ਹੈ ਉਹਦੇ ਤੇ ਗਲਤ ਦਾ ਨਿਸ਼ਾਨ ਲਗਾਉਣਾ ਹੈ, ਠੀਕ ਹੈ। ਬਿੱਲੀ ਨੇ ਕੁੱਕੜੀ ਦੀ ਮਦਦ ਕੀਤੀ। ਬਿੱਲੀ ਨੇ ਕੁੱਕੜੀ ਦੀ ਮਦਦ ਕੀਤੀ ਜਦੋਂ ਉਹਨੇ ਕਿਹਾ ਸੀ ਕਿ ਚਲੋ ਆਪਾਂ ਇਹ ਦਾਣਾ ਬੀਜੀਏ, ਮੇਰੇ ਨਾਲ ਆਓ, ਨਹੀਂ ਕੀਤੀ ਸੀ ਨਾ? ਤੇ ਕੀ ਆ ਜਾਊਗਾ ਇੱਥੇ? ਗਲਤ ਆ ਜਾਊਗਾ। ਅਗਲਾ ਹੈ, ਕੁੱਕੜੀ ਨੇ ਆਪਣੀ ਚੁੰਝ ਨਾਲ ਮਿੱਟੀ ਪੋਲੀ ਕੀਤੀ। ਕੁੱਕੜੀ ਪਤਾ ਹੈ ਨਾ ਸਾਰਿਆਂ ਨੂੰ ਕੀ ਕਿਹਨੂੰ ਕਹਿੰਦੇ? ਮੁਰਗੀ ਨੂੰ, ਹੈਨਾ? ਹੈਨ ਨੂੰ। ਕੁੱਕੜੀ ਨੇ ਆਪਣੀ ਚੁੰਝ ਨਾਲ ਮਿੱਟੀ ਪੋਲੀ ਕੀਤੀ, ਜਿਹਦੇ ਵਿੱਚ ਉਹਨੇ ਦਾਣਾ ਸੁੱਟਿਆ ਸੀ ਆਪਣਾ, ਉਹ ਕਣਕ ਦਾ, ਹੈਨਾ? ਤੇ ਇੱਥੇ ਕੀ ਆ ਜਾਊਗਾ? ਠੀਕ ਦਾ ਨਿਸ਼ਾਨ। ਅਗਲਾ ਹੈ, ਕਣਕ ਦੇ ਦਾਣੇ ਨੂੰ ਹਰੇ ਹਰੇ ਪੱਤੇ ਲੱਗੇ। ਪਹਿਲਾਂ ਜਦੋਂ ਕਣਕ ਨੂੰ ਉਹਨੇ ਬੀਜਿਆ, ਚੁੰਝ ਦੇ ਨਾਲ ਉਹਨੂੰ ਮਿੱਟੀ ਨੂੰ ਪੋਲੀ ਕਰਕੇ ਉਹ ਬੀਜ ਦਿੱਤਾ ਦਾਣਾ, ਤੇ ਹੌਲੀ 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 ਪੱਤੇ ਕਿਹੜੇ ਰੰਗ ਦੇ ਆ ਗਏ? ਹਰੇ ਹਰੇ ਪੱਤੇ ਨਿਕਲਣ ਲੱਗ ਗਏ, ਹੈਨਾ? ਤੇ ਇੱਥੇ ਵੀ ਠੀਕ ਦਾ ਨਿਸ਼ਾਨ ਆ ਜਾਊਗਾ। ਅਗਲਾ ਹੈ, ਕਣਕ ਦੇ ਪੌਦੇ ਨੂੰ ਮੱਕੀ ਦੀਆਂ ਛੱਲੀਆਂ, ਮੱਕੀ ਦੀਆਂ ਛੱਲੀਆਂ ਲੱਗਦੀਆਂ ਕਦੀ? ਕਣਕ ਦੇ ਪੌਦੇ ਨੂੰ ਮੱਕੀ ਦੀਆਂ ਛੱਲੀਆਂ ਲੱਗੀਆਂ ਦੇਖੀਆਂ ਤੁਸੀਂ? ਛੱਲੀਆਂ ਕਦੀ ਲੱਗੀਆਂ? ਨਹੀਂ ਨਾ? ਜਿਹੜਾ ਪੰਜਾਬ 'ਚ ਰਹਿੰਦੇ ਉਹਨਾਂ ਨੂੰ ਤਾਂ ਪਤਾ ਹੀ ਹੋਣਾ ਨਾ। ਕਣਕ ਦੇ ਪੌਦੇ ਨੂੰ ਮੱਕੀ ਦੀਆਂ ਛੱਲੀਆਂ ਲੱਗੀਆਂ, ਇਹ ਕੀ ਆ ਜਾਊਗਾ? ਗਲਤ ਦਾ ਨਿਸ਼ਾਨ ਆ ਜਾਊ ਇੱਥੇ। ਕੁੱਕੜੀ ਨੇ ਰੋਟੀ ਸਾਰਿਆਂ ਵਿੱਚ ਵੰਡ ਦਿੱਤੀ। ਵੰਡੀ ਸੀ? ਨਹੀਂ ਨਾ, ਉਹਨੇ ਆਪਣੇ ਬੱਚਿਆਂ ਦੇ ਨਾਲ, ਮਤਲਬ ਸਾਰਿਆਂ ਨੂੰ ਦਿੱਤੀ ਨਹੀਂ, ਉਹਨੇ ਆਪਣੇ ਬੱਚਿਆਂ ਨੂੰ ਵਿੱਚ ਵੰਡੀ ਸੀ, ਸਾਰਿਆਂ ਵਿੱਚ ਨਹੀਂ ਵੰਡੀ ਸੀ। ਇੱਥੇ ਕੀ ਆ ਜਾਊਗਾ? ਗਲਤ ਦਾ ਨਿਸ਼ਾਨ। ਕੁੱਕੜੀ ਨੇ ਕਿਹਾ, ਮਿਹਨਤ ਬਿਨਾਂ ਕੁਝ ਨਹੀਂ ਮਿਲਦਾ। ਕੀ ਸਹੀ ਕਿਹਾ ਸੀ ਨਾ ਉਸਨੇ? ਕੁੱਕੜੀ ਨੇ ਕਿਹਾ, ਮਿਹਨਤ ਨਾਲ ਕੁਝ ਨਹੀਂ ਮਿਲਦਾ, ਇੱਥੇ ਸਹੀ ਦਾ ਨਿਸ਼ਾਨ ਆ ਜਾਊਗਾ, ਠੀਕ ਹੈ। ਤੇ ਬੱਚੋ, ਚਲੋ ਜਲਦੀ ਨਾਲ ਅਗਲੇ ਕੁਐਸਚਨ ਵੀ ਦੇਖ ਲਈਏ। ਅਗਲਾ ਹੈ, ਸ਼ਬਦਾਂ ਦੇ ਅਰਥ ਲਿਖੋ। ਸ਼ਬਦਾਂ ਦੇ ਅਰਥ ਲਿਖੋ। ਚੂਚਾ ਕਿਹਨੂੰ ਕਹਿੰਦੇ ਆ? ਚੂਚਾ, ਚੂਜ਼ਾ, ਜਿਹਨੂੰ ਹਿੰਦੀ 'ਚ ਚੂਜ਼ਾ ਕਹਿੰਦੇ ਆ, ਠੀਕ ਹੈ। ਕੁੱਕੜੀ ਦੇ ਬੱਚੇ ਨੂੰ, ਮੁਰਗੀ ਦੇ ਬੱਚੇ ਨੂੰ ਕਹਿੰਦੇ ਆ ਚੂਚਾ, ਚੂਜ਼ਾ, ਚੂਜ਼ਾ ਵੀ ਕਹਿੰਦੇ ਆ, ਹਿੰਦੀ 'ਚ ਵੀ ਕਹਿੰਦੇ ਆ ਨਾ। ਤੇ ਇੱਥੇ ਕੀ ਹੈ? ਚੂਚਾ, ਕੁੱਕੜੀ ਦੇ ਬੱਚੇ। ਰਾਖੀ, ਰਾਖੀ ਕਿਹਨੂੰ ਕਹਿੰਦੇ ਆ? ਨਿਗਰਾਨੀ ਜਾਂ ਰੱਖਿਆ ਕਰਨੀ, ਠੀਕ ਹੈ। ਨਿਗਰਾਨੀ ਜਾਂ ਰੱਖਿਆ ਕਰਨੀ ਜਾਂ ਸੰਭਾਲ ਰੱਖਣੀ, ਕਿਸੇ ਚੀਜ਼ ਦੀ ਸੰਭਾਲ ਕਰਨੀ, ਸਾਂਭ ਸੰਭਾਲ ਕਰਨੀ, ਹੈ ਨਾ। ਅਗਲਾ ਹੈ ਡੁੰਗਣਾ। ਡੁੰਗਣਾ ਮੀਨ ਤੋੜਨਾ। ਆਗੇ ਹੈ ਰੋਟ।
ਆਟੇ ਦੀ ਰੋਟੀ, ਆਟੇ ਦੀ ਰੋਟੀ ਜਿਹੜੀ ਬਣਾਉਂਦੇ ਉਹਨੂੰ ਕਹਿੰਦੇ ਰੋਟ। ਪੋਲੀ, ਪੋਲੀ ਕਿਹੜੀ ਹੁੰਦੀ ਹੈ? ਨਰਮ। ਪੋਲੀ ਨਰਮ, ਸੌਫਟ। ਠੀਕ ਹੈ। ਅੱਗੇ ਹੈ ਸ਼ਬਦਾਂ ਨੂੰ ਵਾਕਾਂ ਵਿੱਚ ਵਰਤੋ। ਚੂਚੇ, ਚੂਚੇ, ਕੁੱਕੜੀ ਨੇ ਆਪਣੇ ਚੂਚਿਆਂ ਨੂੰ ਕਣਕ ਦੀ ਰੋਟੀ ਦਿੱਤੀ। ਜਦੋਂ ਉਹਨੇ ਰੋਟੀ ਬਣਾਈ ਆਪਣੀ, ਉਹਦੀ ਫਸਲ ਜਦੋਂ ਤਿਆਰ ਹੋ ਗਈ ਤਾਂ ਉਹਨੇ ਕੀ ਕੀਤਾ ਸੀਗਾ? ਆਪਣੇ ਬੱਚਿਆਂ ਨੂੰ, ਹੋਰ ਕਿਸੇ ਨੂੰ ਨਹੀਂ ਦਿੱਤੀ, ਉਹਨੇ ਆਪਣੇ ਬੱਚਿਆਂ ਨੂੰ ਖਿਲਾਈ ਤੇ ਆਪ ਖਾਧੀ, ਹੈ ਨਾ, ਬਣਾ ਕੇ। ਕੁੱਕੜੀ ਨੇ ਆਪਣੇ ਬੱਚਿਆਂ ਨੂੰ ਕਣਕ ਦੀ ਰੋਟੀ ਦਿੱਤੀ। ਢੇਰ, ਉਸਦੇ ਘਰ ਸਾਹਮਣੇ ਮਿੱਟੀ ਦਾ ਢੇਰ ਲੱਗਿਆ ਹੋਇਆ ਸੀ। ਠੀਕ ਹੈ, ਕਿਸੇ ਕੁਝ ਵੀ ਲਿਖ ਸਕਦੇ ਹੋ। ਕੱਪੜਿਆਂ ਦਾ ਢੇਰ ਸੀ, ਉੱਥੇ ਬਹੁਤ ਸਾਰੇ ਕੱਪੜਿਆਂ ਦਾ ਢੇਰ ਲੱਗਿਆ ਹੋਇਆ ਸੀ, ਜਾਂ ਬਾਜ਼ਾਰ ਵਿੱਚ ਬਹੁਤ ਕੱਪੜਿਆਂ ਦਾ ਢੇਰ ਸੀ, ਮਿੱਟੀ ਦਾ ਢੇਰ ਲੱਗਿਆ ਸੀ, ਕੁਝ ਵੀ ਲੈ ਸਕਦੇ ਹੋ, ਹੈ ਨਾ। ਖੇਤ, ਖੇਤ ਵਿੱਚ ਕਣਕ ਲੱਗੀ ਹੋਈ ਸੀ। ਠੀਕ ਹੈ, ਕੁਝ ਵੀ ਤੁਸੀਂ ਕੋਈ ਵੀ ਫਸਲ ਲਿਖ ਦਿੰਦੇ, ਖੇਤਾਂ ਵਿੱਚ ਇਹ ਲੱਗਿਆ ਸੀ, ਖੇਤ 'ਚ ਗੰਨੇ ਲੱਗੇ ਸੀ। ਠੀਕ ਹੈ। ਅੱਗੇ ਹੈ ਸੁਨਹਿਰੀ, ਕਣਕ ਪੱਕ ਕੇ ਸੁਨਹਿਰੀ ਰੰਗ ਦੀ ਹੋ ਗਈ। ਕਣਕ ਪੱਕ ਕੇ ਸੁਨਹਿਰੀ ਰੰਗ ਦੀ ਹੋ ਗਈ। ਆਟਾ, ਕਣਕ ਦੇ ਆਟੇ ਦੀ ਰੋਟੀ ਬਣਦੀ ਹੈ। ਕਣਕ ਦੇ ਆਟੇ ਦੀ ਰੋਟੀ ਬਣਦੀ ਹੈ ਨਾ, ਪਤਾ ਹੈ ਨਾ? ਠੀਕ ਹੈ। ਅਗਲਾ ਕੁਐਸਚਨ ਹੈ, ਜਦੋਂ ਕੁੱਕੜੀ ਨੇ ਦਾਣਾ ਬੀਜਣ ਲਈ ਜਾਨਵਰਾਂ ਤੋਂ ਮਦਦ ਮੰਗੀ ਤਾਂ ਉਹਨਾਂ ਨੇ ਕੀ ਕਿਹਾ? ਉਹ ਜਾਨਵਰਾਂ ਨੇ ਕੀ ਕਿਹਾ ਸੀ ਉਹਨਾਂ ਨੂੰ ਜਦੋਂ ਕੁੱਕੜੀ ਨੇ ਮਦਦ ਮੰਗੀ ਸੀ? ਬਿੱਲੀ ਨੇ ਕੀ ਕਿਹਾ ਸੀ? ਬਿੱਲੀ ਕਹਿੰਦੀ, ਮੈਂ ਵਿਹਲੀ ਨਹੀਂ। ਠੀਕ ਹੈ, ਜਦੋਂ ਕਹਿੰਦੇ ਸੀ ਚਲੋ ਆਪਾਂ ਬੀਜਣ ਚੱਲੀਏ, ਆਪਾਂ ਮੇਰੇ ਨਾਲ ਚੱਲੋ, ਤਾਂ ਉਹਨੇ ਬਿੱਲੀ ਨੇ ਕੀ ਕਿਹਾ ਸੀ? ਮੈਂ ਵਿਹਲੀ ਨਹੀਂ। ਤੇ ਬੱਤਖ ਨੇ ਕੀ ਕਿਹਾ ਸੀ? ਬੱਤਖ ਕਹਿੰਦੀ, ਮੈਂ ਤਾਂ ਨਦੀ ਤੇ ਨਹਾਉਣ ਜਾਣਾ ਹੈ, ਹੈਨਾ। ਕੁੱਤਾ, ਕੁੱਤਾ ਕਹਿੰਦਾ, ਮੈਂ ਤਾਂ ਸੌਣਾ ਹੈ। ਠੀਕ ਹੈ, ਸਾਰਿਆਂ ਦੀ ਅਲੱਗ-ਅਲੱਗ ਸੀ, ਇਸ ਲਈ ਉਹਨਾਂ ਨੂੰ ਲਾਸਟ ਦੇ ਵਿੱਚ ਖਾਣਾ ਨਹੀਂ ਮਿਲਿਆ ਸੀ। ਠੀਕ ਹੈ, ਇਹ ਰੋਟੀ ਕਿਹਨੇ ਖਾਧੀ ਸੀ ਬਣਾ ਕੇ? ਫਿਰ ਕੁੱਕੜੀ ਨੇ ਆਪਣੇ ਬੱਚਿਆਂ ਦੇ ਨਾਲ ਰੋਟੀ ਬਣਾ ਕੇ ਖਾਧੀ ਸੀ। ਜਦੋਂ ਇਹ ਆ ਗਏ ਸੀ ਸਾਰੇ, ਹੈਲਪ ਵੇਲੇ ਤਾਂ ਆਏ ਨਹੀਂ ਉਹਦੀ ਹੈਲਪ ਕਰਨ ਨੂੰ, ਸਹਾਇਤਾ ਕਰਨ ਨੂੰ। ਜਦੋਂ ਰੋਟੀ ਤਿਆਰ ਹੋ ਗਈ ਤੇ ਉਦੋਂ ਆ ਗਏ ਸਾਰੇ, ਹੈ ਨਾ। ਤੇ ਇਸ ਲਈ ਕਹਿੰਦੇ ਆ ਨਾ, ਹੈਲਪ ਕਰਨੀ ਚਾਹੀਦੀ ਹੈ ਨਾ ਸਾਰਿਆਂ ਦੀ, ਹੈ ਨਾ। ਇਸ ਲਈ ਕਹਿੰਦੇ ਆ ਨਾ ਕਿ ਤਾਂ ਕੁੱਕੜੀ ਨੇ ਫਿਰ ਕੀ ਕਿਹਾ ਸੀ? ਮਿਹਨਤ ਬਿਨਾਂ ਕੁਝ ਨਹੀਂ ਮਿਲਦਾ। ਅਗਰ ਤੁਸੀਂ ਖਾਣਾ ਚਾਹੁੰਦੇ ਤਾਂ ਪਹਿਲਾਂ ਤੁਹਾਨੂੰ ਮਿਹਨਤ ਕਰਨੀ ਪੈਣੀ ਹੈ, ਉਸ ਤੋਂ ਬਿਨਾਂ ਕੁਝ ਵੀ ਨਹੀਂ ਮਿਲਦਾ। ਹਰ ਚੀਜ਼ 'ਚ ਤੁਹਾਨੂੰ ਮਿਹਨਤ ਕਰਨੀ ਪੈਣੀ ਹੈ। ਠੀਕ ਹੈ ਬੱਚੋ? ਤੇ ਬੱਚੋ, ਚਲੋ ਆਪਾਂ ਅਗਲੇ ਕੁਐਸਚਨ ਕਰ ਲਈਏ। ਅਗਲੇ ਹੈ ਪ੍ਰਸ਼ਨਾਂ ਦੇ ਉੱਤਰ ਦਿਓ। ਪ੍ਰਸ਼ਨਾਂ ਦੇ ਉੱਤਰ ਦੇਣੇ ਆ ਤੁਸੀਂ।
ਪਹਿਲਾ ਕੁਐਸਚਨ ਕੀ ਹੈ? ਕੁੱਕੜੀ ਨੇ ਕਣਕ ਦੇ ਦਾਣੇ ਦਾ ਕੀ ਕੀਤਾ? ਕੀ ਕੀਤਾ ਸੀ ਕਣਕ ਦੇ ਦਾਣੇ ਦਾ ਕੁੱਕੜੀ ਨੇ? ਕੁੱਕੜੀ ਨੇ ਆਪਣੀ ਚੁੰਝ ਨਾਲ ਮਿੱਟੀ ਪੋਲੀ ਕਰਕੇ ਕਣਕ ਦੇ ਦਾਣੇ ਨੂੰ ਉਸ ਵਿੱਚ ਬੀਜ ਦਿੱਤਾ, ਹਨਾ? ਏਦਾਂ ਕੀਤਾ ਸੀ ਨਾ ਉਹਨੇ। ਤਾਂ ਫਿਰ ਉਸ ਤੋਂ ਬਾਅਦ ਕੀ ਹੋਇਆ ਸੀ? ਉਹ ਬੀਜ ਜਿਹੜੇ ਫੁੱਟ ਪਏ ਸੀ ਤੇ ਉਹਨਾਂ ਚੋਂ ਬੂਟੇ ਨਿਕਲਣ ਲੱਗ ਪਏ ਸੀ, ਹਨਾ? ਖੇਤ ਵਿੱਚ ਕੀ ਉੱਗਿਆ? ਖੇਤ ਵਿੱਚ ਕੀ ਉੱਗਿਆ ਸੀ? ਖੇਤ ਵਿੱਚ ਉਸ ਬੀਜ ਤੋਂ ਕਣਕ ਦਾ ਬੂਟਾ ਉੱਗ ਪਿਆ। ਬੂਟਾ ਉੱਗਿਆ ਸੀ ਨਾ, ਪਹਿਲਾਂ ਬੀਜ ਬੋਇਆ ਉਹਨੇ, ਬੀਜ, ਫਿਰ ਉਹ ਪਹਿਲਾਂ ਬੀਜ ਬੋਇਆ, ਫਿਰ ਮੀਂਹ ਪਿਆ, ਮੀਂਹ ਨਾਲ ਜਿਹੜਾ ਸੀ ਬੂਟਾ ਉਹ ਬਾਹਰ ਆਉਣ ਲੱਗ ਪਿਆ, ਹਨਾ? ਅਗਲਾ ਕੁਐਸਚਨ ਹੈ, ਉਸ ਬੂਟੇ ਨੂੰ ਕੀ ਲੱਗਿਆ? ਕੀ ਲੱਗਿਆ ਸੀ ਉਸ ਬੂਟੇ ਨੂੰ? ਉਸ ਬੂਟੇ ਨੂੰ ਕਣਕ ਦਾ ਸਿੱਟਾ ਲੱਗਿਆ। ਕਣਕ ਦਾ ਸਿੱਟਾ ਲੱਗਿਆ। ਅਗਲਾ ਹੈ, ਦਾਣਿਆਂ ਨਾਲ ਕੁੱਕੜੀ ਨੇ ਕੀ ਕੀਤਾ? ਕੀ ਕੀਤਾ ਸੀ ਦਾਣਿਆਂ ਨਾਲ? ਕੁੱਕੜੀ ਨੇ ਦਾਣਿਆਂ ਦਾ ਆਟਾ ਬਣਵਾਇਆ। ਮਤਲਬ ਇੱਕ ਸਿੱਟਾ ਲੱਗਿਆ ਸੀ, ਇੱਕ ਦਾਣਾ ਸੀਗਾ, ਉਹਨੇ ਪਹਿਲਾਂ ਬੀਜਿਆ ਆਪਣੀ ਚੁੰਝ ਨਾਲ, ਠੀਕ ਹੈ? ਇੱਕ ਦਾਣਾ ਮਿਲਿਆ ਸੀ ਨਾ ਉਹਨੂੰ, ਇੱਕ ਦਾਣਾ ਮਿਲਿਆ ਸੀ, ਉਹ ਉਹਨੇ ਬੀਜਿਆ, ਉਸ ਤੋਂ ਇੱਕ ਸਿੱਟਾ ਨਿਕਲਿਆ, ਸਿੱਟੇ 'ਚ ਜਿਹੜੇ ਕਿ ਬਹੁਤ ਸਾਰੇ ਦਾਣੇ ਸੀ, ਤੇ ਫਿਰ ਉਸ ਦਾਣਿਆਂ ਦਾ ਉਹਨੇ ਕੀ ਬਣਵਾ ਲਿਆ ਸੀ? ਆਟਾ, ਠੀਕ ਹੈ? ਅਗਲਾ ਕੁਐਸਚਨ ਹੈ, ਰੋਟੀ ਕਿਸ ਕਿਸ ਨੇ ਖਾਧੀ? ਰੋਟੀ ਕੁੱਕੜੀ ਤੇ ਉਸਦੇ ਚੂਚਿਆਂ ਨੇ ਖਾਧੀ। ਬਾਕੀ ਹੋਰ ਕਿਸੇ ਨੂੰ ਨਹੀਂ ਨਾ ਦਿੱਤੀ ਸੀ ਉਹਨੇ, ਜਿਹੜੇ ਵੀ ਆਏ, ਬਿੱਲੀ, ਕੁੱਤਾ, ਹਨਾ, ਕਿਸੇ ਨੂੰ ਵੀ ਉਹਨੇ ਨਹੀਂ ਦਿੱਤੀ ਸੀ, ਕਿਉਂਕਿ ਉਹਨਾਂ ਨੇ ਉਸਦੇ ਨਾਲ ਹੈਲਪ ਨਹੀਂ ਉਸਦੀ ਕੀਤੀ ਸੀ, ਹਨਾ? ਤੇ ਉਸਨੇ ਆਪਣੇ ਆਪ ਖਾਧੀ ਤੇ ਚੂਚਿਆਂ ਨੂੰ ਖਿਲਾਈ, ਠੀਕ ਹੈ? ਅਗਲਾ ਹੈ, ਕੁੱਕੜੀ ਨੇ ਸਾਰਿਆਂ ਨੂੰ ਕੀ ਆਖਿਆ? ਕੁੱਕੜੀ ਨੇ ਸਾਰਿਆਂ ਨੂੰ ਆਖਿਆ ਕਿ ਮਿਹਨਤ ਬਿਨਾਂ ਕੁਝ ਨਹੀਂ ਮਿਲਦਾ। ਅਗਰ ਤੁਸੀਂ ਮਿਹਨਤ ਨਹੀਂ ਕਰੋਗੇ ਤਾਂ ਕੁਝ ਨਹੀਂ ਮਿਲੇਗਾ। ਹੱਥ ਤੇ ਹੱਥ ਰੱਖ ਕੇ, ਧਰ ਕੇ ਬੈਠੇ ਰਹੋਗੇ ਤਾਂ ਕੁਝ ਨਹੀਂ ਮਿਲੂਗਾ ਨਾ। ਉਸ ਦੇ ਲਈ ਕੁਝ ਕਰਨਾ ਪਊਗਾ, ਮਿਹਨਤ ਕਰਨੀ ਪਊਗੀ, ਤਦ ਹੀ ਮਿਲੂਗਾ ਨਾ ਤੁਹਾਨੂੰ। ਤੇ ਉਸਨੇ ਇਹ ਕਿਹਾ ਸੀ ਕੁੱਕੜੀ ਨੇ ਕਿ ਜਦੋਂ ਸਾਰੇ ਮੰਗਣ ਲੱਗ ਗਏ ਨਾ ਉਸ ਤੋਂ ਕਿ ਮੈਨੂੰ ਰੋਟੀ ਦੇ ਦੇ, ਮੈਨੂੰ ਦੇ ਦੇ, ਪਰ ਉਸਨੇ ਕੀ ਕਿਹਾ ਕਿ ਮਿਹਨਤ ਬਿਨਾਂ ਕੁਝ ਨਹੀਂ ਮਿਲਦਾ। ਉਸਨੇ ਆਪ ਖਾਧਾ ਤੇ ਆਪਣੇ ਬੱਚਿਆਂ ਨੂੰ ਦਿੱਤਾ, ਹਨਾ? ਇਸ ਲੈਸਨ ਦਾ ਅਗਲਾ ਕੁਐਸਚਨ ਦੇਖ ਲੈਂਦੇ ਆ ਬੱਚੋ। ਅਗਲਾ ਕੁਐਸਚਨ ਹੈ, ਸ਼ਬਦਾਂ ਦੀ ਬਹੁਵਚਨ ਰੂਪ ਵਿੱਚ ਵਰਤੋਂ ਕਰਕੇ ਵਾਕ ਬਣਾਉਣੇ ਹੈ, ਠੀਕ ਹੈ? ਤੁਹਾਨੂੰ ਪੂਰਾ ਇੱਕ ਵਾਕ ਦਿੱਤਾ ਹੋਊਗਾ, ਉਹਨੂੰ ਤੁਸੀਂ ਇੱਕ ਵਚਨ 'ਚ ਦਿੱਤਾ ਹੋਊਗਾ, ਉਹਨੂੰ ਤੁਸੀਂ ਬਹੁਵਚਨ 'ਚ ਬਣਾਉਣਾ ਹੈ, ਠੀਕ ਹੈ? ਜਿਸ ਤਰ੍ਹਾਂ ਸਾਡੇ ਕੋਲ ਇੱਕ ਕੁੱਤਾ ਹੈ, ਇੱਕ ਲਿਖਿਆ ਹੈ ਨਾ ਇੱਥੇ, ਇਹ ਇੱਕ ਵਚਨ ਹੈ। ਤੇ ਸਾਡੇ ਕੋਲ ਦੋ ਕੁੱਤੇ ਹਨ, ਕੀ ਆ ਗਿਆ? ਜ਼ਿਆਦਾ ਹੋ ਗਏ ਨਾ ਦੋ, ਕੀ ਆ ਗਿਆ? ਬਹੁਵਚਨ, ਠੀਕ ਹੈ? ਅਗਲਾ ਹੈ, ਬੱਤਖ ਪਾਣੀ ਵਿੱਚ ਤੈਰ ਰਹੀ ਹੈ, ਇਹ ਇੱਕ ਵਚਨ ਹੋ ਗਿਆ। ਬੱਤਖਾਂ ਪਾਣੀ ਵਿੱਚ ਤੈਰ ਰਹੀਆਂ ਹਨ, ਬੱਤਖਾਂ ਆ ਗਿਆ, ਪਾਣੀ ਵਿੱਚ ਤੈਰ ਰਹੀਆਂ, ਹੈ ਦੀ ਜਗ੍ਹਾ ਕੀ ਆ ਜਾਊਗਾ? ਹਨ, ਠੀਕ ਹੈ?
ਗਾਂ ਘਾਹ ਚਰ ਰਹੀ ਹੈ, ਇਹ ਇੱਕ ਵਚਨ ਹੈ। ਗਾਂ ਦਾ ਕੀ ਆ ਜੂਗਾ? ਗਾਵਾਂ ਘਾਹ ਚਰ, ਰਹੀ ਦਾ ਕੀ ਆ ਜਾਊਗਾ? ਰਹੀਆਂ। ਹੈ ਦਾ ਕੀ ਆ ਜਾਊਗਾ? ਹਨ। ਗਾਵਾਂ ਘਾਹ ਚਰ ਰਹੀਆਂ ਹਨ, ਇਹ ਬਹੁਵਚਨ ਆ ਗਿਆ, ਠੀਕ ਹੈ। ਅਗਲਾ ਹੈ ਪੰਛੀ ਉੱਡ ਰਿਹਾ ਹੈ, ਇਹ ਇੱਕ ਵਚਨ ਹੈ, ਇੱਕ ਪੰਛੀ ਉੱਡ ਰਿਹਾ ਹੈ। ਤੇ ਜ਼ਿਆਦਾ ਪੰਛੀਆਂ ਨੂੰ ਕੀ ਕਹੋਗੇ? ਪੰਛੀ ਉੱਡ ਰਹੇ ਹਨ। ਪੰਛੀਆਂ ਨਹੀਂ ਲਿਖੀਦਾ, ਠੀਕ ਹੈ। ਪੰਛੀ ਜਿਹੜਾ ਹੈ, ਪੰਛੀ ਬਹੁਤ ਸਾਰੇ ਵੀ ਗਰੁੱਪ 'ਚ ਵੀ ਹੋ ਸਕਦੇ ਹੈ ਤੇ ਪੰਛੀ ਇੱਕ ਵੀ ਹੋ ਸਕਦਾ ਹੈ, ਠੀਕ ਹੈ। ਤੇ ਪੰਛੀ ਦਾ ਪੰਛੀ ਹੀ ਰਹੂਗਾ, ਪੰਛੀ ਉੱਡ ਰਹੇ ਹਨ, ਠੀਕ ਹੈ। ਅਗਲਾ ਹੈ ਚਿੜੀ ਦਾਣਾ ਚੁਗ ਰਹੀ ਹੈ, ਇੱਕ ਵਚਨ ਹੈ। ਚਿੜੀ ਦਾ ਕੀ ਆ ਜਾਊਗਾ? ਚਿੜੀਆਂ ਦਾਣੇ ਚੁਗ ਰਹੀਆਂ ਹਨ, ਦਾਣੇ ਚੁਗ ਰਹੀਆਂ ਹਨ, ਇਹ ਆ ਗਿਆ ਬਹੁਵਚਨ। ਅੱਗੇ ਹੈ, ਵੈਸੇ ਹੀ ਇਹ ਵਾਕਾਂ 'ਚ ਸੀ ਤੇ ਅੱਗੋਂ ਬਹੁਵਚਨ ਲਿਖਣੇ ਆ ਤੁਸੀਂ, ਸਿਰਫ ਸ਼ਬਦ ਲਿਖਣੇ ਆ। ਜਿਸ ਤਰ੍ਹਾਂ ਬਿੱਲੀ, ਬਿੱਲੀਆਂ, ਠੀਕ ਹੈ, ਬਿੱਲੀ ਦਾ ਕੀ ਆ ਜਾਊਗਾ? ਬਿੱਲੀਆਂ। ਕੁੱਕੜੀ, ਕੁੱਕੜੀਆਂ, ਠੀਕ ਹੈ। ਪੰਛੀ ਦਾ ਪੰਛੀਆਂ ਨਹੀਂ ਲਿਖ ਸਕਦੇ ਅਸੀਂ, ਪੰਛੀ ਦਾ ਪੰਛੀ ਹੀ ਆਊਗਾ। ਚੂਹਾ, ਚੂਹੇ। ਚਿੜੀ, ਚਿੜੀਆਂ। ਤੁਹਾਨੂੰ ਦੱਸਿਆ ਹੋਇਆ ਨਾ, ਜਿੱਥੇ ਵੱਡੀ ਦੀ ਮਾਤਰਾ ਜਾਂ ਬਿਹਾਰੀ ਲੱਗੇ, ਉੱਥੇ ਐੜੇ ਨੂੰ ਕੰਨਾ ਆ ਆ ਜਾਂਦਾ। ਜਿੱਥੇ ਕੰਨਾ ਹੋਵੇ, ਉੱਥੇ ਏ ਦੀ ਮਾਤਰਾ, ਏ ਲਾਮ ਲੱਗ ਜਾਂਦੀ ਹੈ, ਠੀਕ ਹੈ। ਚੂਹਾ, ਚੂਹੇ, ਚਿੜੀ, ਚਿੜੀਆਂ। ਅੱਗੇ ਹੈ ਤੋਤਾ, ਕੰਨਾ ਆ ਗਿਆ ਨਾ, ਤੋਤੇ। ਘੋੜਾ, ਘੋੜੇ। ਕੁੱਤਾ, ਕੁੱਤੇ, ਠੀਕ ਹੈ। ਇਹ ਆ ਗਏ ਬਹੁਵਚਨ, ਠੀਕ ਹੈ। ਸਮਝ ਆ ਗਈ ਨਾ ਬੱਚੋ ਇਹ ਲੈਸਨ ਦੀ? ਤੇ ਇੱਥੇ ਹੀ ਆਪਣਾ ਇਹ ਲੈਸਨ ਖਤਮ ਹੁੰਦਾ ਹੈ, ਕਣਕ ਦਾ ਦਾਣਾ, ਠੀਕ ਹੈ ਬੱਚੋ। ਤੇ ਇਸ ਨੂੰ ਨੋਟ ਕਰ ਲਓ, ਯਾਦ ਕਰ ਲਓ ਚੰਗੀ ਤਰ੍ਹਾਂ। ਤੇ ਆਪਾਂ ਮਿਲਦੇ ਹਾਂ ਆਪਣੀ ਅਗਲੀ ਕਲਾਸ ਦੇ ਵਿੱਚ, ਨਵਾਂ ਚੈਪਟਰ ਲੈ ਕੇ ਆਉਂਦੇ ਹਾਂ। ਤਦ ਤੱਕ ਲਈ ਓਕੇ ਬੱਚੋ, bye bye, take care, thank you.